ਤਰ੍ਹਾਂ ਵੱਡ ਵੱਡੀਆਂ ਟਰਾਲੀਆਂ ਓਵਰਲੋਡ ਹੋ ਕੇ ਆ ਰਹੀਆਂ, ਕੋਈ ਤੂੜੀ ਦੀਆਂ, ਕੋਈ ਸਰਕੰਡੇ ਦੀਆਂ। ਠੀਕ ਆ, ਉੱਤੋਂ ਪੇਪਰ ਬਣਦਾ ਬਣਨਾ ਚਾਹੀਦਾ, ਪਰ ਜਿਹੜਾ ਮਾਲ ਉੱਥੇ ਕੱਚਾ ਪਹੁੰਚਦਾ, ਉਹਦੇ ਪਹੁੰਚਾਉਣ ਦਾ ਤਰੀਕਾ ਬੜਾ ਗਲਤ ਆ। ਔਰ ਕਾਰਨ ਕੀ ਆ? ਕੋਈ ਕਿਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ, ਕੋਈ ਬਠਿੰਡੇ, ਕੋਈ ਉਹ ਟਰਾਲੀਆਂ ਸੜਕਾਂ ਦੇ ਵਿੱਚ ਹੀ ਲੰਘ ਕੇ ਆਉਂਦੀਆਂ। ਉੱਥੇ ਟ੍ਰੈਫਿਕ ਪੁਲਿਸ ਕਿਉਂ ਚੁੱਪ ਆ?
ਆਏ ਦਿਨ ਐਕਸੀਡੈਂਟ, ਕਿਸੇ ਨੂੰ ਸਾਈਡ ਨਹੀਂ ਦਿੰਦੇ, ਹਰ ਰੋਜ਼ ਬੰਦੇ ਮਰ ਰਹੇ ਹੈ। ਸਰਕਾਰ ਨੂੰ ਸਭ ਪਤਾ, ਸਰਕਾਰ ਦੀ ਮਿਲੀ ਭੁਗਤ ਨਾਲ ਚੱਲ ਰਿਹਾ ਸਭ ਕੁਝ। ਪ੍ਰਸ਼ਾਸਨ ਵੀ ਖਾਮੋਸ਼ ਹੈ, ਸਰਕਾਰ ਵੀ ਖਾਮੋਸ਼ ਹੈ।
ਔਰ ਸੈਲੇ ਇਲਾਕੇ ਦੇ ਵਿੱਚ ਜਿਹੜੀ ਸੈਲੇ ਪੇਪਰ ਮਿੱਲ ਆ, ਤੁਸੀਂ ਦੇਖੋ ਉੱਥੇ ਕਿਸ ਤਰ੍ਹਾਂ ਵੱਡ ਵੱਡੀਆਂ ਟਰਾਲੀਆਂ ਓਵਰਲੋਡ ਹੋ ਕੇ ਆ ਰਹੀਆਂ, ਕੋਈ ਤੂੜੀ ਦੀਆਂ, ਕੋਈ ਸਰਕੰਡੇ ਦੀਆਂ। ਠੀਕ ਆ, ਉੱਤੋਂ ਪੇਪਰ ਬਣਦਾ ਬਣਨਾ ਚਾਹੀਦਾ, ਪਰ ਜਿਹੜਾ ਮਾਲ ਉੱਥੇ ਕੱਚਾ ਪਹੁੰਚਦਾ, ਉਹਦੇ ਪਹੁੰਚਾਉਣ ਦਾ ਤਰੀਕਾ ਬੜਾ ਗਲਤ ਆ। ਔਰ ਕਾਰਨ ਕੀ ਆ? ਕੋਈ ਕਿਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ, ਕੋਈ ਬਠਿੰਡੇ, ਕੋਈ ਉਹ ਟਰਾਲੀਆਂ ਸੜਕਾਂ ਦੇ ਵਿੱਚ ਹੀ ਲੰਘ ਕੇ ਆਉਂਦੀਆਂ। ਉੱਥੇ ਟ੍ਰੈਫਿਕ ਪੁਲਿਸ ਕਿਉਂ ਚੁੱਪ ਆ? ਕਾਰਨ ਕੀ ਆ? ਤੇ ਉਹਨਾਂ ਟਰਾਲੀਆਂ ਨੂੰ ਕਿ ਕੋਈ ਵੀ department, road and traffic safety ਜਿਹੜਾ ਡਿਪਾਰਟਮੈਂਟ ਆ, ਰੀਜਨਲ ਟਰਾਂਸਪੋਰਟ ਅਥਾਰਟੀ ਆ, ਉਹ ਕਦੀ ਵੀ ਪਰਮਿਟ ਨਹੀਂ ਕਰਦੇ। ਸਰਕਾਰ ਐਮ ਸਰਕਾਰ ਦੇ ਐਮਐਲਏ ਧੱਕੇ ਨਾਲ ਚਲਾ ਰਹੇ ਆ, ਧੱਕਾ ਕਰ ਰਹੇ, ਹਰ ਪਾਸੇ ਕਾਨੂੰਨ ਨੂੰ ਛਿੱਕੇ ਟੰਗਿਆ ਜਾ ਰਿਹਾ। ਔਰ ਤੁਸੀਂ ਦੱਸੋ, ਜਿਸ ਵਹੀਕਲ ਨੂੰ ਮੋਟਰ ਵਹੀਕਲ ਇੰਸਪੈਕਟਰ ਪਰਮਿਟ ਨਹੀਂ ਕਰਦਾ, ਉਹਨੂੰ ਪਰਮਿਸ਼ਨ ਨਹੀਂ ਦਿੰਦਾ, ਉਹ ਵਹੀਕਲ ਰੋਡ ਦੇ ਉੱਤੇ ਆ ਕਿੱਦਾਂ ਗਿਆ? ਜਿਹੜੀਆਂ ਟਰਾਲੀਆਂ ਓਵਰਲੋਡ ਆ, ਓਵਰਲੋਡ ਟ੍ਰਿਪ ਆ ਟਰਾਲੀਆਂ ਆ, ਉਹਨਾਂ ਦੇ ਨਾਲ ਕਿੰਨੇ ਲੋਕਾਂ ਦੇ ਐਕਸੀਡੈਂਟ ਹੁੰਦੇ ਆ, ਕਿੰਨੇ ਲੋਕਾਂ ਦੀ ਡੈਥ ਹੁੰਦੀ ਆ। ਫਿਰ ਲੋਕਾਂ ਨੂੰ ਜਿਹੜਾ ਕੰਪਨਸੇਸ਼ਨ ਮਿਲਦਾ, ਕੰਪਨਸੇਸ਼ਨ ਵੀ ਨਹੀਂ ਮਿਲਦੀ, ਸਰਕਾਰ ਉਹ ਵੀ ਖਾ ਜਾਂਦੀ ਆ ਸਾਰਿਆਂ ਨੂੰ। ਤੇ ਤੁਹਾਡੀ ਸਰਕਾਰ ਦੀ ਡਿਊਟੀ ਬਣਦੀ ਆ ਕਿ ਉਹਨਾਂ ਨੂੰ ਲਾਗੂ ਕਰੇ ਤੇ ਜਿਹੜੀਆਂ ਟਰਾਲੀਆਂ ਓਵਰਲੋਡ ਚੱਲਦੀਆਂ, ਤੂੜੀ ਨਾਲ ਭਰੀਆਂ, ਸਰਕੰਡੇ ਨਾਲ ਭਰੀਆਂ, ਉਹ ਸਾਰੀਆਂ ਸੜਕਾਂ ਤੇ ਬੰਦ ਹੋਣੀਆਂ ਚਾਹੀਦੀਆਂ।
Garsnker ਤੋਂ ਥੋੜੀ ਦੂਰ ਤੇ ਸਾਡਾ ਸੈਲਾ ਕਸਬਾ ਪੈਂਦਾ ਬਹੁਤ ਵੱਡਾ, ਸੈਲੇ ਪੇਪਰ ਮਿਲ ਲੱਗੀ ਹੈ। ਸੈਲੇ ਪੇਪਰ ਮਿਲ ਵਿੱਚ ਐਡੇ ਐਡੇ ਭੁੰਗ ਜਾਂਦੇ, ਉਹ ਵੀ ਆਏ ਦਿਨ ਐਕਸੀਡੈਂਟ ਦਾ ਕਾਰਨ ਬਣਦੇ। ਸਰਕਾਰ ਤੇ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਜਿਹੜੇ ਸਾਡੇ ਟ੍ਰੈਫਿਕ ਨਿਯਮ ਦੇ ਪੈਰ ਪੈਰੋਕਾਰ ਹੈ ਜਾਂ ਡੀ ਟੀ ਸਾਡੇ ਆਰ ਟੀ ਓ ਸਾਹਿਬ ਹੈ, ਸਭ ਦੇ ਨੋਟਿਸ ਵਿੱਚ ਹੈ। ਕੋਈ ਨਾ ਕਮਰਸ਼ੀਅਲ ਟਰਾਲੀਆਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਚਾਹੁੰਦੇ ਹਾਂ ਕਿ ਜਿੰਨੀ ਵੀ ਪਰਾਲੀ ਜਾਂਦੀ, ਜਿੰਨੀ ਵੀ ਫੱਕ ਜਾਂਦੀ, ਫਸਲਾਂ ਦੀ ਰਹਿੰਦ ਖੂੰਹਦ ਜਾਂਦੀ, ਚਾਹੇ ਉਹ ਸੈਲਾ ਪੇਪਰ ਮਿਲ ਹੋਵੇ, ਚਾਹੇ ਉਹ ਮਹਿੰਦੋਣੀ ਦੀ ਫੈਕਟਰੀ ਹਿਮਾਚਲ ਵਿੱਚ ਜਿਹੜੀ ਲੱਗੀ ਹੈ ਉਹ ਫੈਕਟਰੀ ਹੋਵੇ, ਇਹ ਸਾਰੇ ਹੀ ਉਹਨਾਂ ਨੂੰ ਨਿਯਮਬੱਧ ਕੀਤਾ ਜਾਣਾ ਚਾਹੀਦਾ ਸਰਕਾਰ ਨੂੰ। ਅਸੀਂ ਆਏ ਤਿੰਨ ਦਿਨ ਜਿਹੜੇ ਜਿਹਨੂੰ ਅਸੀਂ ਓਵਰਲੋਡ ਸਾਡੇ ਸਕੂਟਰ ਤੇ ਤਿੰਨ ਸਵਾਰੀਆਂ ਬੈਠੀਆਂ ਹੋਣ, ਓਵਰਲੋਡ ਹੁੰਦਾ, ਉਹ ਉਹਦੇ ਪਰਚੇ ਉਹਦੇ ਪਰਚਾ ਵੀ ਪੈ ਜਾਂਦਾ, ਉਹਦੇ ਚਲਾਨ ਵੀ ਕੱਟਦੇ ਆ। ਇਹ ਸਭ ਦੇ ਸਾਹਮਣੇ ਜਾਣੀਆਂ, ਕਿੱਦਾਂ ਜਾਣੀਆਂ ਭੁੰਗਾਂ ਦੀਆਂ ਟਰਾਲੀਆਂ ਲੱਦੀਆਂ। ਆਏ ਦਿਨ ਐਕਸੀਡੈਂਟ, ਕਿਸੇ ਨੂੰ ਸਾਈਡ ਨਹੀਂ ਦਿੰਦੇ, ਹਰ ਰੋਜ਼ ਬੰਦੇ ਮਰ ਰਹੇ ਹੈ। ਸਰਕਾਰ ਨੂੰ ਸਭ ਪਤਾ, ਸਰਕਾਰ ਦੀ ਮਿਲੀ ਭੁਗਤ ਨਾਲ ਚੱਲ ਰਿਹਾ ਸਭ ਕੁਝ। ਪ੍ਰਸ਼ਾਸਨ ਵੀ ਖਾਮੋਸ਼ ਹੈ, ਸਰਕਾਰ ਵੀ ਖਾਮੋਸ਼ ਹੈ। ਅਸੀਂ ਚਾਹੁੰਦੇ ਵੀ ਨਾ ਹੋਇਆ, ਅਸੀਂ ਪੂਰੇ garsnker garsnker ਇਲਾਕੇ ਵਿੱਚ ਪੂਰੇ ਤੌਰ ਤੇ ਜਾਮ ਕਰਾਂਗੇ ਇੱਕ ਦੋ ਦਿਨ। ਨਾ ਸਾਡੀ ਸਰਕਾਰ ਨੇ ਸੁਣਵਾਈ ਕੀਤੀ। ਹੁਣ ਮੂਹਰੇ ਸਰਦੀਆਂ ਆ ਜਾਣੀਆਂ, ਫੋਕ ਪੈਣੀ, ਬਹੁਤ ਗਹਿਰੀ ਧੁੰਦ ਹੋਣੀ, ਰੋਜ਼ਾਨਾ ਦੋ ਤਿੰਨ ਐਕਸੀਡੈਂਟ ਹੋਣੇ ਆ, ਤੁਸੀਂ ਦੇਖ ਲਿਓ। ਅਸੀਂ ਹੁਣੇ ਕਹਿੰਦੇ ਸਰਕਾਰ ਨੂੰ ਵੀ ਹੁਣੇ ਤੁਸੀਂ ਇਹਦੇ ਬਾਰੇ ਸੰਗਿਆਨ ਲਓ ਤੇ ਇਹਨਾਂ ਨੂੰ ਨਿਯਮਬੱਧ ਕਰੋ।
ਇਹਨਾਂ ਸਾਰੇ ਜਿਹੜੀਆਂ ਕਮਰਸ਼ੀਅਲ ਟਰਾਲੀਆਂ ਨੇ, ਸਾਰਿਆਂ ਦੇ ਚਲਾਨ ਕੀਤੇ ਜਾਣ। ਇਹ ਕੋਈ ਖੇਤੀਬਾੜੀ ਪਰਪਜ਼ ਲਈ ਨਹੀਂ ਯੂਜ਼ ਹੁੰਦੀਆਂ। ਠੀਕ ਹੈ, ਕਿਸਾਨ ਦੀ ਜਿਹੜੀ ਟਰਾਲੀ ਉਹਦਾ ਸਾਈਜ਼ ਹੁੰਦਾ, ਸਟੈਂਡਰਡ ਸਾਈਜ਼ ਹੈ, ਉਹਨੂੰ ਜਾਣ ਦਿੱਤਾ ਜਾਵੇ। ਜਿਹੜੀਆਂ ਕਮਰਸ਼ੀਅਲ ਟਰਾਲੀ ਹੈ, ਓਵਰਲੋਡ ਵਹੀਕਲ ਹੈ ਕੋਈ ਵੀ, ਚਾਹੇ ਫੱਕ ਵਾਲਾ, ਚਾਹੇ ਉਹ ਤੂੜੀ ਵਾਲਾ, ਚਾਹੇ ਉਹ ਪਰਾਲੀ ਵਾਲਾ, ਉਹ ਸਾਰਿਆਂ ਦੇ ਚਲਾਨ ਹੋਣੇ ਬਣਦੇ ਹੈ। ਧੰਨਵਾਦ ਤੁਹਾਡਾ ਬਹੁਤ ਬਹੁਤ।